ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਆਪਾਂ ਜਿਹੜੇ ਸੂਟ ਦਿਖਾ ਰਹੇ ਹਾਂ ਤੁਹਾਨੂੰ, ਵਿਦਆਊਟ ਲਾਈਨਿੰਗ ਰਹਿਣਗੇ ਜੀ। ਇਹ ਸੂਟ ਬਹੁਤ ਹੀ ਸੋਹਣੇ ਪ੍ਰਿੰਟ ਨੇ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਆ। ਅੱਜ ਦੇ ਜਿਹੜੇ ਇਹ ਆਪਾਂ ਪਹਿਲਾਂ ਕਾਟਨ ਦੇ ਸੂਟ ਦਿਖਾ ਰਹੇ ਹਾਂ, ਫਿਰ ਤੁਹਾਨੂੰ ਅੱਗੇ ਜਾਰਜਟ ਦੇ ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟ ਦਿਖਾਵਾਂਗੇ ਆਰੀ ਵਰਕ ਦੇ। ਪ੍ਰਾਈਸ ਸ਼ੋ ਹੋ ਰਿਹਾ, ਉਹ ਇਹਨਾਂ ਦਾ ਜੀ ਮੈਚਿੰਗ ਸੂਟ ਦਾ ਪ੍ਰਾਈਸ ਰਹੂਗਾ। ਇਹ ਜੀ ਜਿਹੜਾ ਸਟੱਫ ਆ, ਇਹ Cotton shimmer ਆ, ਅੱਗੇ ਗਰਮੀਆਂ 'ਚ ਪਹਿਨੋਗੇ, ਵਿਦਆਊਟ ਲਾਈਨਿੰਗ ਸਟਿਚ ਹੋਊ। ਬਹੁਤ ਹੀ ਜ਼ਿਆਦਾ ਸੌਫਟ, ਆਪਾਂ ਕਹਿ ਨਹੀਂ ਦਿੰਦੇ ਵੀ ਕੂਲਾ ਜਿਹਾ ਕੱਪੜਾ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ। ਕਲਰ ਵੀ ਇਹ 'ਚ ਪੂਰੇ ਸੋਹਣੇ ਨੇ। ਹਾਂਜੀ, ਪਹਿਲਾ ਸੂਟ ਤਾਂ ਆਪਾਂ ਦਿਖਾਤਾ, ਅੱਗੇ ਆਪਾਂ ਹੋਰ ਸੂਟ ਵੀ ਤੁਹਾਨੂੰ ਦਿਖਾਉਣੇ ਆ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਡਿਸਕ੍ਰਿਪਸ਼ਨ ਬਾਕਸ 'ਚ WhatsApp link show ਹੋ ਰਿਹਾ, ਉੱਥੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ ਤੇ ਆਪਣਾ ਜੋ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਤੁਸੀਂ ਆਪਣੇ ਕੋਲੋਂ ਲੈ ਸਕਦੇ ਹੋ। ਜੇ ਤੁਸੀਂ ਸਟਿਚਿੰਗ ਲਈ ਟਰਾਈ ਕਰਨਾ ਨਾ ਸਾਡੇ ਕੋਲੇ, ਤਾਂ ਤੁਸੀਂ ਹਨਾ ਇਹਨਾਂ ਸੂਟਾਂ 'ਚ ਜਿਵੇਂ ਠੀਕ ਰੇਂਜ 'ਚ ਬਣ ਰਹੇ ਨੇ ਸੂਟ ਕਾਟਨ ਦੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਇਹਨਾਂ ਤੇ ਤੁਸੀਂ ਹਨਾ ਆਪਣਾ ਜਿਹੜਾ ਨਾਪ ਵਗੈਰਾ ਹਨਾ, ਕਈ ਵਾਰ ਹੁੰਦਾ ਵੀ ਆਪਾਂ ਨੂੰ ਫਿਟਿੰਗ ਦੇਖਣੀ ਹੁੰਦੀ ਵੀ ਨਾਰਮਲ ਜਿਹਾ ਸੂਟ ਟਰਾਈ ਕਰ ਲੈਂਦੇ ਆ, ਤੁਸੀਂ ਇਹ ਤੇ ਟਰਾਈ ਕਰ ਸਕਦੇ ਹੋ। ਹਾਲੇ ਅੱਜ ਤੱਕ ਵੀ ਵਧੀਆ ਹਨਾ ਰਿਸਪੌਂਸ ਮਿਲ ਰਿਹਾ ਸਾਨੂੰ, ਫੀਡਬੈਕ ਵਧੀਆ ਦੇ ਰਹੇ ਨੇ ਸਾਰੇ ਕਸਟਮਰ। ਸਭ ਨੂੰ ਆਪਣਾ ਜਿਹੜਾ ਸਟਿਚਿੰਗ ਸਟੱਫ ਬਹੁਤ ਜ਼ਿਆਦਾ ਪਸੰਦ ਆ ਰਿਹਾ। ਸਟੱਫ ਹੈ ਜਿਹੜਾ ਉਹ ਆਪਣਾ ਹੱਦੋਂ ਵੱਧ ਸਭ ਨੂੰ ਪਸੰਦ ਆਉਂਦਾ ਹਨਾ। ਸਾਰੇ ਕਹਿੰਦੇ ਨੇ ਜੀ ਸਟੱਫ ਬਹੁਤ ਵਧੀਆ ਲਾਇਆ, ਦੁਪੱਟੇ ਦਾ ਵੀ, ਸੂਟ ਦਾ ਵੀ। ਜਿਹੜੇ ਹੁਣ ਆਪਣੇ ਬਾਹਰਲੇ ਕਸਟਮਰ ਨੇ ਉਹਨਾਂ ਨੂੰ ਸਟੱਫ ਦਾ ਪਤਾ ਨਹੀਂ ਹੈਗਾ ਹਨਾ, ਜਿਵੇਂ ਨਵੇਂ ਤੋਂ ਨਵਾਂ ਰੋਜ਼ ਹੀ ਨਵੇਂ ਤੋਂ ਨਵਾਂ ਆ ਰਿਹਾ, ਸਾਨੂੰ ਵੀ ਨਹੀਂ ਅੱਧਿਆਂ ਦੇ ਤਾਂ ਨਾਮ ਪਤਾ ਹੁੰਦੇ ਹਨਾ। ਰੋਜ਼ ਜਦੋਂ ਵੀ ਮਤਲਬ ਹਫ਼ਤੇ ਬਾਅਦ, ਦਸ ਦਿਨਾਂ ਬਾਅਦ ਦੇਖਦੇ ਆ ਕੋਈ ਨਾ ਕੋਈ ਸਟੱਫ ਨਵਾਂ ਆ ਜਾਂਦਾ, ਤੇ ਉਹ ਗਏ ਹੁੰਦੇ ਨੇ ਕਈ ਕਈ ਸਾਲਾਂ ਦੇ ਹਨਾ ਬਾਹਰ, ਤੇ ਉਹਨਾਂ ਨੂੰ ਵੀ ਦੇਖਣ ਨੂੰ ਮਿਲਦੇ ਆ ਨਵੇਂ ਨਵੇਂ ਜਿਹੜੇ ਫੈਬਰਿਕ ਹੁੰਦੇ ਆ ਬਾਜ਼ਾਰ 'ਚ। ਸਭ ਨੂੰ ਜਿਹੜਾ ਫੈਬਰਿਕ ਸੋਹਣੇ ਤੋਂ ਸੋਹਣਾ ਲਾਉਣੇ ਆ, ਸੌਫਟ ਲਾਉਣੇ ਆ, ਤੇ ਦੁਪੱਟੇ ਉਹਨਾਂ ਦੀ ਚੋਇਸ ਹੁੰਦੀ ਹੈ ਜੀ ਜਿਹੜੇ ਸਿਰ ਤੇ ਖੜ ਜਾਣ, ਕਿਉਂਕਿ ਜ਼ਿਆਦਾਤਰ ਗੁਰੂ ਘਰ ਪਾਏ ਜਾਂਦੇ ਨੇ। ਇਹਨਾਂ ਨਾਲ ਵੀ ਤੁਸੀਂ ਜੇ ਮਸਲੀਨ ਦੇ ਦੁਪੱਟੇ ਕਰਵਾਓਗੇ, ਚਨੌਨ ਦੇ ਦੁਪੱਟੇ ਕਰਵਾਓਗੇ ਤੇ ਵਧੀਆ ਰਹਿਣਗੇ। ਹਲਕੀ ਜਿਹੀ ਸ਼ਾਈਨ ਆ ਤੇ ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਤਿੰਨ ਕਲਰ ਨੇ ਇਸ 'ਚ। ਰਸਟ ਕਲਰ ਆ ਗਿਆ, ਲਾਈਟ ਮਹਿੰਦੀ ਕਲਰ ਆ ਗਿਆ ਤੇ ਗ੍ਰੀਨ ਫਰੋਜ਼ੀ ਦਾ ਕਲਰ ਕਹਿ ਸਕਦੇ ਆਪਾਂ, ਨਾ ਹੀ ਫਰੋਜ਼ੀ ਹੈ ਨਾ ਹੀ ਗ੍ਰੀਨ ਤੇ ਹੈ, ਗ੍ਰੀਨ ਨਹੀਂ ਹੈ, ਸਕਾਈ ਜਿਹਾ ਕਲਰ ਹੈ। ਬਹੁਤ ਹੀ ਸੋਹਣੇ ਇਸ 'ਚ ਪ੍ਰਿੰਟ ਨੇ। ਅੱਗੇ ਤੁਹਾਨੂੰ ਆਪਾਂ ਜਾਰਜਟ ਆਰੀ ਵਰਕ ਦੇ ਸੂਟ ਦਿਖਾਵਾਂਗੇ, ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਨੇ ਜੀ। ਇਹ ਲਓ, ਤੁਸੀਂ ਪਹਿਲਾਂ ਇਹਦੀ ਬਾਟਮ ਚੈੱਕ ਕਰ ਸਕਦੇ ਹੋ।
ਤੇ ਇਹ ਰਿਹਾ ਜੀ ਸ਼ਰਟ ਦਾ ਪ੍ਰਿੰਟ। ਆਪਾਂ ਨੇ ਜੀ ਫੋਟੋਜ਼ ਪਾਈਆਂ ਸੀ ਆਪਣੇ WhatsApp ਤੇ, ਤੇ ਸੂਟ ਨਾਲ ਦੀ ਨਾਲ ਸੇਲ ਹੋ ਗਏ ਸੀ ਆਪਣੇ। ਤੇ ਤੁਸੀਂ ਜੇ ਵੀਡੀਓ ਦੇਖ ਰਹੇ ਹੋ, ਆਪਣਾ ਹਨਾ ਮਨ ਬਣ ਰਿਹਾ ਹੈ ਸੂਟ ਬਾਈ ਕਰਨ ਦਾ, ਤਾਂ ਜਲਦੀ ਜਲਦੀ ਆਰਡਰ ਕਰਿਓ। ਆਪਾਂ ਦੁਬਾਰਾ ਸੂਟ ਮੰਗਵਾਏ ਨੇ ਇਹ। ਰਿਸਪੌਂਸ ਵਧੀਆ ਰਿਹਾ ਆਪਾਂ ਤਾਂ ਫਿਰ ਨਾਲ ਦੀ ਨਾਲ ਆਪਾਂ ਨੇ ਹੋਰ ਆਰਡਰ ਦਿੱਤਾ ਸੀ। ਇਹ ਦੇਖੋ ਤੁਸੀਂ, ਸਕਾਈ ਬਾਟਮ ਹੈ ਜੀ, ਤੇ ਇਹ ਇਹਦਾ ਉਹ ਆ ਗਿਆ ਸ਼ਰਟ ਦਾ ਸਟੱਫ ਆ ਗਿਆ। ਇਹਦੇ ਨਾਲ ਤੁਹਾਨੂੰ ਕਲਰ ਚੋਇਸ ਮਿਲੂ। ਆ ਸਾਈਡ ਤੇ ਫੋਟੋ ਦੇਖ ਰਹੇ ਹੋ ਤੁਸੀਂ, ਪਿੰਕ ਔਰ ਯੈਲੋ ਮਹਿੰਦੀ ਕਲਰ ਦੀ, ਮਹਿੰਦੀ ਨਹੀਂ ਕਹਿ ਸਕਦੇ, ਯੈਲੋ ਜੀ ਸ਼ੇਡ ਤੇ ਬਾਟਮ ਆਊਗੀ। ਦੋ ਕਲਰ ਵਿੱਚ ਤੁਹਾਨੂੰ ਹੋਰ ਮਿਲ ਜਾਣਗੇ। ਤੇ ਇਹ ਨਾ ਆਪਣੇ ਕੋਲੇ ਸੇਮ ਸੀ, ਔਰ ਸੂਟ ਉਹ ਵੀ ਮਿਲ ਜਾਣਗੇ ਤੁਹਾਨੂੰ। ਤੇ ਉਹ ਬਾਕੀ ਉਹ ਇਹ ਚ ਆਏ ਸੀ ਜਿਹੜੇ ਕਲਰ ਆਪਣੇ ਕੋਲੇ ਪਿੰਕ ਤੇ ਯੈਲੋ, ਉਹ ਨਾ ਆਪਣੇ ਨਾਲ ਦੀ ਨਾਲ ਨਿਕਲ ਗਏ ਨੇ। ਹੋਰ ਆਪਾਂ ਨੇ ਆਰਡਰ ਪਾਤਾ, ਆਪਾਂ ਨੂੰ ਹੋਰ ਸੂਟ ਮਿਲ ਗਏ, ਤੁਹਾਨੂੰ ਮਿਲ ਜਾਣਗੇ ਜੇ ਤੁਸੀਂ ਜਲਦੀ ਆਰਡਰ ਕਰ ਲਓਗੇ। ਅਗਲਾ ਜਿਹੜਾ ਕਲਰ ਹੈ ਜੀ, ਇਹ ਆ ਗਿਆ ਬਾਟਮ ਦਾ ਕਲਰ, ਤੇ ਬਹੁਤ ਹੀ ਜ਼ਿਆਦਾ ਸੋਹਣੇ ਰੋਜ਼ ਬਣੇ ਹੋਏ ਨੇ ਜੀ, ਸੇਮ ਲਾਈਕ ਫਰੋਜ਼ੀ ਇਸ ਤਰ੍ਹਾਂ ਦੇ ਦੇਖ ਸਕਦੇ ਹੋ ਕਿੰਨਾ ਸੋਹਣਾ ਪ੍ਰਿੰਟ ਹੈ। ਇਹ ਨਾ ਜਦੋਂ ਸਟਿਚ ਹੋ ਜਾਣਗੇ ਬਹੁਤ ਹੀ ਜ਼ਿਆਦਾ ਸੋਹਣੇ ਬਣਨਗੇ, ਡਿਜ਼ਾਈਨਰ ਜੇ ਸਟਿਚ ਹੋ ਕੇ ਬਹੁਤ ਸੋਹਣੀ ਲੁੱਕ ਆਊਗੀ ਇਹਨਾਂ ਦੀ। ਤੇ ਇੱਕ ਆਪਣਾ ਰਿਹਾ ਇਹ ਵਾਲਾ ਕਲਰ, ਤੇ ਇਹਦੇ ਨਾਲ ਰਹੀ ਜੀ ਇਹ ਵਾਲੀ ਸ਼ਰਟ। ਬਹੁਤ ਹੀ ਸੋਹਣੇ ਪ੍ਰਿੰਟ ਨੇ ਜੀ ਸਾਰੇ, ਕਲਰ ਪ੍ਰਿੰਟ ਚ ਕਾਫੀ ਹੁੰਦੇ ਨੇ ਜੀ, ਤੁਸੀਂ ਦੇਖ ਸਕਦੇ ਹੋ। ਇਹ ਮਸਟਰਡ ਇਹਨਾਂ ਦਾ ਸੂਟ ਹੈ ਜਿਹੜਾ, ਉਹ ਆਪਣੇ ਪਾਰਟੀ ਵੇਅਰ ਸੂਟ ਬਣਾਉਣਾ, ਪੌਂਚਿਆਂ ਤੇ ਹੈਂਡ ਵਰਕ ਵਗੈਰਾ ਕਰਵਾ ਕੇ ਪੂਰੀ ਵਧੀਆ ਫਿਨਿਸ਼ਿੰਗ ਦੁਪੱਟੇ ਦੀ ਦੇ ਕੇ ਸੋਹਣਾ। ਜਿਵੇਂ ਗਰਮੀਆਂ 'ਚ ਵੀ ਆਪਾਂ ਨੂੰ ਐਵੇਂ ਹੁੰਦਾ ਨਾ, ਨਾ ਤਾਂ ਬਾਹਲਾ ਸਿੰਪਲ ਜਿਹਾ ਸੂਟ ਹੋਵੇ ਤੇ ਨਾ ਹੀ ਬਾਹਲਾ ਓਵਰ ਜਿਹਾ ਲੱਗੇ ਹਨਾ, ਤਾਂ ਜਿਵੇਂ ਐਵੇਂ ਦੇ ਸੂਟ ਬਹੁਤ ਸੋਹਣੇ ਲੱਗਦੇ ਨੇ। ਹੁਣ ਇਹ ਗਰਮੀਆਂ 'ਚ ਵੀ ਆਸਾਨੀ ਨਾਲ ਵੇਅਰ ਹੋਣਗੇ ਸੂਟ, ਤੇ ਇਹਨਾਂ ਦੇ ਕਲਰ ਪ੍ਰਿੰਟ ਵੀ ਬਹੁਤ ਅੱਛੇ ਨੇ ਗਰਮੀਆਂ ਦੇ ਅਕੋਰਡਿੰਗ। ਤੁਸੀਂ ਸਾਰੇ ਗਰਮੀਆਂ ਨੂੰ ਵੇਅਰ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ। ਓਕੇ ਜੀ, ਜੇ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਾਨੂੰ ਜਲਦੀ ਮੈਸੇਜ ਕਰ ਸਕਦੇ ਹੋ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।